ਵੈਨਾਂ ਰਵਾਨਾ ਕੀਤੀਆਂ, ਕੀ ਕਹਿਣਾ ਚਾਹੋਗੇ ਸਰ?
ਅੱਜ ਮੇਰੇ ਵਾਸਤੇ ਭਾਗਾਂ ਵਾਲਾ ਦਿਨ ਆ, ਜਦੋਂ ਡੀਸੀ ਸਾਹਿਬ ਮੋਗਾ ਵਾਲੇ ਸ਼੍ਰੀ ਵਿਸ਼ੇਸ਼ ਸਰੰਗਾ ਜੀ ਨੇ, ਮੇਰਾ ਤਾਂ ਸ਼ਡਿਊਲ ਵਿੱਚ ਹੈਗੀ ਸੀ, ਇੱਥੇ ਮੀਟਿੰਗ ਸੀ ਇੱਕ ਰੱਖੀ ਚਾਰ ਵਜੇ, ਤੇ ਮੈਂ ਜਦੋਂ ਚੱਲਿਆ ਵੀ ਉਦੋਂ ਡੀਸੀ ਸਾਹਿਬ ਕਹਿਣ ਲੱਗੇ ਵੀ ਅਸੀਂ ਇੱਕ ਫਲੈਗ ਆਫ ਕਰਨੀ ਹੈਗੀ ਆ ਪੂਰੀ ਇੱਕ ਕੰਟਿੰਜੈਂਟ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਤਿੰਨ ਸੌ ਚੌਦਾਂ ਪਿੰਡਾਂ 'ਚ ਪ੍ਰਚਾਰ ਕਰਨਾ ਕਿ ਪਰਾਲੀ ਨੂੰ ਆਪਾਂ ਅੱਗ ਨਾ ਲਾਈਏ ਕਿਸਾਨਾਂ ਵਾਸਤੇ। ਕਹਿੰਦੇ ਸ਼ਰਮਾ ਜੀ, ਤੁਸੀਂ ਸ਼ਾਮਲ ਹੋਣਾ ਚਾਹੋਗੇ? ਮੈਂ ਕਿਹਾ ਜੀ, ਕਲੋਜ਼ ਟੂ ਹਾਰਟ ਸਬਜੈਕਟ ਆ, ਕਿਉਂਕਿ ਮੈਂ ਪਿੱਛੇ ਜਿਹੇ ਯੂਰਪ ਹੋ ਕੇ ਆਇਆ ਜੀ। ਉੱਥੇ ਯੂਰਪ 'ਚ ਮੈਨੂੰ ਪਤਾ ਲੱਗਾ ਕਿ ਯੂਰਪੀਅਨ ਯੂਨੀਅਨ ਜਿਹੜੀ ਆ ਉਹ ਦੋ ਹਜ਼ਾਰ ਸਤਾਈ ਤੋਂ ਕੰਪਲੀਟ ਬੈਨ ਲਾ ਰਹੀ ਆ ਵੁੱਡ ਬੇਸਡ ਫਿਊਲ ਤੇ। ਇਹਦਾ ਮਤਲਬ ਆ ਕਿ ਉੱਥੇ ਸਾਰਾ ਬਾਇਓਫਿਊਲ ਚਾਹੀਦਾ, ਅੱਠ ਕਰੋੜ ਟਨ ਸਾਲ ਦਾ ਬਾਇਓਫਿਊਲ, ਤੇ ਉਹ ਬਣਨਾ ਕਿੱਥੋਂ ਆ? ਪਰਾਲੀ ਤੋਂ। ਤੇ ਪੰਜਾਬ ਦੇ ਭਾਗ ਖੁੱਲ੍ਹਣੇ ਆ। ਇਸ ਪਰਾਲੀ ਨੂੰ ਅਸੀਂ ਫੂਕਣ ਦੀ ਬਜਾਏ ਇਹਦੀਆਂ ਪੈਲਟ ਬਣਾਵਾਂਗੇ। ਇਹ ਪੈਲਟ ਜਿਹੜੀ ਬਣ ਕੇ ਉਹ ਇੱਕ ਐਨਰਜੀ ਸੋਰਸ ਬਣ ਗਈ ਯੂਰਪ ਜਾ ਕੇ। ਸਾਡੀ ਪਰਾਲੀ ਐਕਸਪੋਰਟ ਹੋ ਕੇ ਸਾਡੇ ਕਿਸਾਨ ਨੂੰ ਚਾਰ ਪੈਸੇ ਵੱਧ ਮਿਲਣਗੇ, ਫੂਕਣ ਦੀ ਲੋੜ ਨਹੀਂ ਪਏਗੀ, ਬਲਕਿ ਅਸੀਂ ਯੂਰਪ ਦੇ ਵਿੱਚ ਜਾਂ ਸਾਡੇ ਆਪਣੇ ਥਰਮਲ ਪਲਾਂਟਾਂ ਵਿੱਚ ਕੋਲੇ ਦਾ ਬਦਲ ਬਣ ਕੇ ਇਸ ਪਰਾਲੀ ਨੂੰ ਵਰਤਾਂਗੇ। ਤੇ ਮੈਨੂੰ ਲੱਗਦਾ ਇਹ ਤੋਂ ਵੱਡਾ ਵੱਡਾ ਭਾਗ ਕੀ ਸੀ ਸਾਹਿਬ। Thank you very much.
ਦੇ ਨਾਲ ਨਾਲ ਜਿਹੜੇ ਸਾਡੇ ਖੁਰਾਕੀ ਤੱਤ ਹੈ, ਉਹ ਵੀ ਵੱਧਦੇ ਆ। ਸੋ ਆਉਣ ਵਾਲੇ ਸੀਜ਼ਨ ਦੇ ਵਿੱਚ ਜਦੋਂ ਵੀ ਕੋਈ ਝੋਨੇ ਦੀ ਕਟਾਈ ਤੋਂ ਬਾਅਦ ਉਹ ਪਰਾਲੀ ਨੂੰ ਜਿਹੜੀ ਹੈ ਅੱਗ ਲੱਗਦੀ ਹੈ, ਤਾਂ ਤੁਰੰਤ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਸੁਪਰੀਮ ਕੋਰਟ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਇਹ ਸਖਤ ਹਦਾਇਤਾਂ ਹੈ। ਨੋਡਲ ਅਫੀਸਰ, ਸਾਰੇ ਕਲਸਟਰ ਅਫੀਸਰ ਜਿਹੜੇ ਆ, ਉਹ ਪ੍ਰਸ਼ਾਸਨ ਵੱਲੋਂ ਅਪੁਆਇੰਟ ਕੀਤੇ ਜਾ ਚੁੱਕੇ ਆ। ਸੋ ਅਸੀਂ ਖੇਤੀਬਾੜੀ ਵਿਭਾਗ ਵੱਲੋਂ ਸਮੂਹ ਕਿਸਾਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੀ ਕਟਾਈ ਤੋਂ ਬਾਅਦ ਆਪਾਂ ਪਰਾਲੀ ਦੀ ਜਿਹੜੀ ਹੈ ਉਹ ਸੁਚੱਜੀ ਸਾਂਭ ਸੰਭਾਲ ਕਰਨੀ ਹੈ। ਮਸ਼ੀਨਾਂ ਦੇ ਨਾਲ ਸੱਤ ਹਜ਼ਾਰ ਮਸ਼ੀਨਾਂ ਜਿਹੜੀਆਂ ਉਹ ਜ਼ਿਲ੍ਹੇ ਦੇ ਵਿੱਚ ਕੋਆਪਰੇਟਿਵ ਤੇ ਵੱਖ-ਵੱਖ ਕਿਸਾਨਾਂ ਦੇ ਕੋਲੇ ਮੁਹੱਈਆ ਕਰਾਈਆਂ ਗਈਆਂ। ਸੋ ਉਹਨਾਂ ਸੀਆਰਐਮ ਮਸ਼ੀਨ ਦੇ ਨਾਲ ਅਸੀਂ ਇਹ ਝੋਨੇ ਦੀ ਪਰਾਲੀ ਨੂੰ ਜ਼ਮੀਨ ਦੇ ਵਿੱਚ ਵਾਹ ਕੇ ਕੁਝ ਬੇਲਰ ਦਿੱਤੇ ਆ, ਉਹਨਾਂ ਦੇ ਨਾਲ ਪਰਾਲੀ ਨੂੰ ਇਕੱਠੀ ਕਰਕੇ ਫੈਕਟਰੀਆਂ ਤੱਕ ਪਹੁੰਚਾ ਕੇ ਆਪਾਂ ਸੋਹਣੇ ਤਰੀਕੇ ਦੇ ਨਾਲ ਪਰਾਲੀ ਦੀ ਸੁਚੱਜੀ ਜਿਹੜੀ ਸਾਂਭ ਸੰਭਾਲ ਕਰਨੀ।
ਪਰਾਲੀ ਦਾ ਮੁੱਦਾ ਵੀ ਹਰ ਇੱਕ ਵਾਰ ਭਖਦਾ, ਇਸ ਵਾਰ ਫਿਰ ਝੋਨੇ ਦਾ ਜਿਹੜਾ ਸੀਜ਼ਨ ਆ ਵਾਢੀ ਦਾ ਆ ਰਿਹਾ, ਤੇ ਪਰਾਲੀ ਲਈ ਕਿਸ ਤਰ੍ਹਾਂ ਦੇ?
ਮੇਨ ਮਕਸਦ ਅੱਜ ਮੇਰਾ ਤੇ ਐਸਐਸਪੀ ਸਾਹਿਬ ਦਾ ਇਸ ਪਿੰਡ 'ਚ ਆਉਣ ਦਾ ਇਹੀ ਸੀਗਾ, ਕਿਉਂਕਿ ਇਹ ਹੌਟਸਪੌਟ ਵਿਲੇਜ ਵਿੱਚੋਂ ਅ, ਜਾਣਿਆ ਜਾਂਦਾ ਹੈਗੇ ਤੇ ਲਾਗਲੀ ਜਿਹੜੀਆਂ ਦੋ ਪੰਚਾਇਤਾਂ ਹੈ, ਉਹ 'ਚ ਵੀ ਪਰਾਲੀ ਜਲਾਉਣ ਦੇ ਕਾਫੀ ਸਾਰੇ ਕੇਸਿਸ ਆਉਂਦੇ ਹੈਗੇ। ਸੋ ਇਸ ਦੇ ਮੱਦੇਨਜ਼ਰ ਅਸੀਂ ਅੱਜ ਕਿਸਾਨਾਂ ਨੂੰ, ਅ, ਬ- ਕਿਸਾਨ ਵੀਰਾਂ ਨੂੰ, ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਇਸ ਸਾਲ ਅਸੀਂ ਪਰਾਲੀ ਨਾ ਜਲਾਈਏ। ਸੰਦ ਦੇ ਬਾਰੇ ਇਨਫੋਰਮੇਸ਼ਨ ਇਹਨਾਂ ਨੂੰ ਅਸੀਂ ਰੈਡਲੀ ਅਵੇਲੇਬਲ ਕਰਾਵਾਂਗੇ। ਅ, ਨਾਲ ਦੀ ਨਾਲ ਉਹਨਾਂ ਨੂੰ ਜੇਕਰ ਅ, ਕਿਸੇ ਚੀਜ਼ ਦੀ ਪ੍ਰੋਬਲਮ ਹੈ, ਕਿਉਂਕਿ ਦੋ ਕਿਸਾਨਾਂ ਨੇ ਸਾਨੂੰ ਆ ਵੀ ਨੋਟ ਕਰਾਇਆ ਕਿ ਉਹਨਾਂ ਨੂੰ ਆਹ ਸੰਦ ਦੀ ਬਜਾਏ ਆਹ ਸੰਦ ਚਾਹੀਦਾ ਹੈ। ਉਹ ਮੌਕੇ ਤੇ ਅਸੀਂ ਅਫਸਰਾਂ ਨੂੰ ਹਦਾਇਤ ਕਰ ਦਿੱਤੀ ਹੈ, ਉਹ ਸੰਦ ਉਹਨਾਂ ਨੂੰ ਅਵੇਲੇਬਲ ਕਰਾਇਆ ਜਾਏਗਾ। ਹਜੇ ਇੱਕ ਲਗਭਗ ਇੱਕ ਮਹੀਨਾ ਪਿਆ ਹੈਗਾ ਅ, ਝੋਨੇ ਦੀ ਫਸਲ ਦੀ ਕਟਾਈ ਦਾ ਮੋਗੇ ਜ਼ਿਲ੍ਹੇ 'ਚ। ਸੋ ਅਸੀਂ ਸਾਡੀ ਪੂਰੀਆਂ ਤਿਆਰੀਆਂ ਹੈਗੀਆਂ। ਅਸੀਂ ਸਾਰੇ ਅਫਸਰ ਸਾਹਿਬਾਨ ਨਾਲ ਸਵੇਰੇ ਮੀਟਿੰਗ ਵੀ ਕੀਤੀ ਸੀਗੀ। ਉਹਨਾਂ ਨੂੰ ਵੀ ਜਿਹੜੇ ਮਾਨਯੋਗ ਸੁਪਰੀਮ ਕੋਰਟ ਐਂਡ ਮਾਨਯੋਗ ਹਾਈ ਕੋਰਟ ਐਂਡ ਐਨਜੀਟੀ ਦੇ Centre for Air Quality Management ਦੇ ਜਿਹੜੇ ਅ, ਨਵੇਂ ਅ, ਆਦੇਸ਼ ਆਏ ਹੈਗੇ, ਉਹਨਾਂ ਦੇ ਬਾਰੇ ਵੀ ਜਾਣੂ ਕਰਾਇਆ ਗਿਆ ਹੈਗਾ। ਸੋ ਇਸ ਵਾਰੀ ਕ- ਕੋਸ਼ਿਸ਼ ਇਹੀ ਸਾਡੀ ਜਾਰੀ ਰਹੇਗੀ ਕਿ ਇਹਨਾਂ ਸਾਰਿਆਂ ਦੀ ਸਹਿਯੋਗ ਦੇ ਨਾਲ ਅਸੀਂ ਪਰਾਲੀ ਦੇ ਜਲਨ ਦੇ ਜਿਹੜੇ ਕੇਸਿਸ ਹੈ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਅ, ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਜਦੋਂ ਵਢਾਈ ਸ਼ੁਰੂ ਹੁੰਦੀ ਆ, ਉਹ ਪਹਿਲਾਂ ਪਹਿਲਾਂ ਬੜੀ ਸਖਤੀ ਵਰਤੀ ਜਾਂਦੀ, ਬਾਅਦ ਚ ਢਿੱਲ ਦੇ ਦਿੱਤੀ ਜਾਂਦੀ ਹੈ ਤੇ ਉਨੀ ਹੀ ਅੱਗ ਫਿਰ ਲੱਗ ਜਾਂਦੀ ਸਰ।
ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਇਸ ਵਾਰੀ ਅਸੀਂ ਜ਼ਰੂਰ ਇਹ 'ਤੇ ਪ੍ਰਾਇਓਰਟੀ ਤੇ ਇਨਸ਼ੋਰ ਕਰਾਂਗੇ ਕਿ ਇਸ ਤਰੀਕੇ ਦੀ ਪ੍ਰੋਬਲਮ ਨਾ ਆਵੇ।
ਓਕੇ।